ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਵੱਲੋਂ ਖਾਲਸਾ ਪੰਥ ਦੀ ਜਿਹੜੀ ਸਥਾਪਨਾ ਕੀਤੀ ਗਈ ਸੀ, ਜਿਸ ਤੋਂ ਬਾਅਦ ਦੇ ਵਿੱਚ ਵਿਸਾਖੀ ਦਾ ਦਿਹਾੜਾ ਪੂਰੇ ਧੂਮ-ਧਾਮ ਦੇ ਨਾਲ ਸਿੱਖ ਪੰਥ ਦੇ ਵਿੱਚ ਆ ਜਿਹੜਾ ਉਹ ਮਨਾਇਆ ਜਾਂਦਾ, ਕਿਉਂਕਿ ਇਸ ਦਿਨ ਸਿੱਖ ਪੰਥ ਦੀ ਜਿਹੜੀ ਸਰਜਣਾ ਜਿਹੜੀ ਆ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਵੱਲੋਂ ਜਿਹੜੀ ਆ ਉਹ ਕੀਤੀ ਗਈ ਸੀਗੀ। ਤੇ ਇਸੇ ਦੇ ਦਿਨ ਇੱਕ ਵੱਖਰਾ ਰੂਪ ਹੈ ਜਿਹੜਾ ਉਹ ਖਾਲਸੇ ਨੂੰ ਦਿੱਤਾ ਗਿਆ ਤੇ ਇੱਕ ਵੱਖਰੀ ਪਹਿਚਾਣ ਦਿੱਤੀ ਕਿ ਜਿਸ ਦੇ ਵਿੱਚ ਦਸਤਾਰ ਸਭ ਤੋਂ ਅਹਿਮ ਹੈ ਜਿਹੜਾ ਰੋਲ ਆ ਉਹ ਅਦਾ ਕਰਦੀ ਹੈ। ਪੰਜ ਕਕਾਰਾਂ ਦੇ ਵਿੱਚ ਕੇਸ, ਕੜਾ, ਕੰਘਾ, ਕਛਹਿਰਾ ਤੇ ਕਿਰਪਾਨ ਆ ਜਿਹੜੇ ਇਹ ਇਹਨਾਂ ਪੰਜ ਕਕਾਰਾਂ ਦੀ ਬਖਸ਼ ਹੈ ਜਿਹੜੀ ਉਹ ਵਿਸਾਖੀ ਵਾਲੇ ਦਿਨ ਆ ਜਿਹੜੀ ਗੁਰੂ ਗੋਬਿੰਦ ਸਿੰਘ ਸਾਹਿਬ ਵੱਲੋਂ ਦਿੱਤੀ ਗਈ ਸੀਗੀ। ਤਾਂ ਇਸੇ ਨੂੰ ਮੁੱਖ ਰੱਖਦਿਆਂ ਹੋਇਆਂ ਗਲੋਬਲ ਸਿੱਖ ਵੱਲੋਂ ਇੱਕ ਦਸਤਾਰ ਸਜਾਈ ਦਾ ਇੱਕ ਇਸ ਵਕਤ ਕੈਂਪ ਆ ਜਿਹੜਾ ਉਹ ਸੁਖਨਾ ਲੇਕ ਦੇ ਉੱਤੇ ਚੰਡੀਗੜ੍ਹ ਦੇ ਵਿੱਚ ਚੱਲਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਦੂਰ ਦਰਾਡੋਂ ਲੋਕ ਨੇ ਜਿਹੜੇ ਇਸ ਵਕਤ ਪੱਗਾਂ ਜਿਹੜੀਆਂ ਬੰਨ੍ਹਦੇ ਹੋਏ ਤੇ ਪੱਗਾਂ ਬਣਾਉਂਦੇ ਹੋਏ ਜਿਹੜੇ ਉਹ ਦਿਖਾਈ ਦੇ ਰਹੇ ਨੇ। ਇਕੱਲੇ ਲੋਕ ਨਹੀਂ ਸਗੋਂ ਮਹਿਲਾਵਾਂ ਵੀ ਜਿਹੜੀਆਂ ਉਹ ਵੱਧ ਚੜ੍ਹ ਕੇ ਜਿਹੜੀਆਂ ਪੱਗਾਂ ਦਸਤਾਰ ਸਜਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਇਸ ਬਾਬਤੇ ਦੇ ਉੱਤੇ ਪੂਰੀ ਜਾਣਕਾਰੀ ਲਵਾਂਗੇ ਕਿ ਆਖੀਰਕਾਰ ਗਲੋਬਲ ਸਿੱਖ ਵੱਲੋਂ ਕਿਸ ਤਰ੍ਹਾਂ ਦੇ ਨਾਲ ਇਹ ਉਪਰਾਲਾ ਕੀਤਾ ਜਾ ਰਿਹਾ, ਆਖੀਰਕਾਰ ਕੀ ਸੋਚ ਕੇ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ, ਇਸ ਬਾਰੇ ਸਾਰੀ ਗੱਲਬਾਤ ਕਰਾਂਗੇ। ਬਾਈ ਜੀ, ਕੀ ਸੋਚ ਕੇ ਅੱਜ ਜਿਹੜਾ ਕੈਂਪ ਆ ਜਿਹੜਾ ਉਹ ਲਗਾਇਆ ਗਿਆ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਮੇਰੇ ਵੱਲੋਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਵਿਸਾਖੀ ਦੀ ਲੱਖ ਲੱਖ ਵਧਾਈਆਂ ਜੀ। ਇਹ ਅੱਜ ਸਾਡੇ ਕੈਂਪ ਦਾ ਤੀਜਾ ਦਿਨ ਹੈ। ਇਹ ਕੈਂਪ ਕੱਲ੍ਹ ਮੋਹਾਲੀ ਵਿਖੇ ਸੀ ਪੀ ਮਾਲ ਵਿਖੇ ਲੱਗਿਆ ਸੀ, ਪਰਸੋਂ ਏ ਥ੍ਰੀ ਟੂ ਦੀ ਮਾਰਕੀਟ 'ਚ ਲੱਗਿਆ ਸੀ ਅਤੇ ਅੱਜ ਇਹ ਕੈਂਪ ਸੁਖਨਾ ਲੇਕ ਚੰਡੀਗੜ੍ਹ ਵਿਖੇ ਲੱਗਿਆ। ਇਹ ਕੈਂਪ ਗਲੋਬਲ ਸਿੱਖਸ ਵੱਲੋਂ ਦਸਤਾਰ ਦੀ ਮਹੱਤਤਾ ਨੂੰ ਲੈ ਕੇ ਲਗਾਇਆ ਜਾ ਰਿਹਾ ਹੈ, ਜੋ ਕਿ ਲੋਕਾਂ ਵਿੱਚ ਦਸਤਾਰ ਨੂੰ ਲੈ ਕੇ ਬਹੁਤ ਜ਼ਿਆਦਾ ਉਤੇਜਨਾ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ, ਬਹੁਤ ਪ੍ਰਕਾਰ ਪ੍ਰਕਾਰ ਦੇ ਹਰ ਏਜ ਗਰੁੱਪ ਦੇ ਲੋਕ ਆਪਣੇ ਕੋਲ ਆ ਕੇ ਦਸਤਾਰ ਬਣਾ ਰਹੇ, ਕੋਈ ਦੁਮਾਲਾ ਬਣਵਾ ਰਿਹਾ, ਕੋਈ ਨੋਰਮਲ ਦਸਤਾਰ ਸਜਵਾ ਰਿਹਾ, ਕੋਈ ਪੱਗ ਸਜਾ ਰਿਹਾ।
ਮਹਿਲਾਵਾਂ ਵੀ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ, ਦਸਤਾਰ ਸਜਵਾ ਰਹੀਆਂ ਨੇ, ਮੈਂ ਉਹ ਵੀ ਦੇਖ ਰਿਹਾ।
ਇਹਦੇ ਵਿੱਚ ਮਹਿਲਾ, ਜਿਵੇਂ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਦੁਮਾਲਾ ਸਾਹਿਬ ਸਜਵਾਇਆ ਹੈ। ਲੋਕਾਂ ਨੂੰ ਬਹੁਤ ਕਰੇਜ਼ ਹੈ ਪੱਗਾਂ ਦਾ। ਅਸੀਂ ਅਲੱਗ-ਅਲੱਗ ਤਰ੍ਹਾਂ ਦੀ ਪੱਗਾਂ ਬੰਨ੍ਹ ਰਹੇ ਹਾਂ, ਅਲੱਗ-ਅਲੱਗ ਕਲਰਸ ਦੀ ਪੱਗਾਂ ਬੰਨ੍ਹ ਰਹੇ ਹਾਂ, ਡਿਫਰੈਂਟ ਕਲਰਫੁਲਸ।
ਤਾਂ ਬਿਲਕੁਲ ਇੱਥੇ ਮਹਿਲਾਵਾਂ ਨੂੰ। ਮੈਮ, ਕਿੱਥੋਂ ਆਏ ਹੋ?
ਚੰਡੀਗੜ੍ਹ ਤੋਂ ਹੀ ਹਾਂ।
ਚੰਡੀਗੜ੍ਹ ਤੋਂ ਹੀ ਹੈ। ਦਮਾਲਾ ਸਜਾਇਆ,
ਹਾਂਜੀ ਸਰ।
ਕਿੰਨਾ ਕੁ ਸ਼ੌਂਕ ਸੀ ਪੂਰਾ, ਕਿਸ ਤਰ੍ਹਾਂ ਨਾਲ ਫੀਲ ਕਰ ਰਹੇ ਹੋ ਹੁਣ ਦਮਾਲਾ ਸਜਾ ਕੇ?
ਮੈਂ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ। My name is Amandeep Kaur ਅਤੇ ਸਾਡੇ ਫੈਮਿਲੀ 'ਚ ਸਾਰੇ ਸਿੱਖ ਫੈਮਿਲੀ ਤੋਂ ਨੇ ਅਤੇ ਟਰਬਨ ਇੱਕ ਸਿੱਖੀ ਦੀ ਸ਼ਾਨ ਹੈ, ਤਾਂ ਮੈਨੂੰ ਅੱਜ ਬਹੁਤ ਅੱਛਾ ਲੱਗਿਆ ਟਰਬਨ ਵੀਅਰ ਕਰਕੇ।
ਪਹਿਲੀ ਵਾਰ ਬੰਨੀ ਹੈ ਜਾਂ ਅੱਗੇ ਵੀ ਬੰਨ੍ਹਦੇ ਹੋ?
ਪਹਿਲੀ ਵਾਰ ਬੰਨ੍ਹੀ ਹਾਂ ਅਤੇ ਮੈਨੂੰ ਅੱਜ ਬਹੁਤ ਅੱਛਾ ਲੱਗ ਰਿਹਾ ਟਰਬਨ ਵੀਅਰ ਕਰਕੇ। ਹਾਂਜੀ, ਬਹੁਤ ਜ਼ਿਆਦਾ ਅੱਛਾ ਅੱਛਾ ਲੱਗ ਰਿਹਾ ਮੈਨੂੰ, ਪ੍ਰਾਊਡ।
ਕਿਸ ਤਰ੍ਹਾਂ ਨਾਲ ਫੀਲ ਕਰ ਰਹੇ ਹੋ ਹੁਣ?
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ।
ਇੱਥੇ ਹੋਰ ਵੀ ਅ, ਕਾਫੀ ਲੋਕ ਮੌਜੂਦ ਨੇ। ਅੰਕਲ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਕਿੱਥੋਂ ਆਏ ਅੰਕਲ?
ਮੈਂ ਹਿਸਾਰ ਤੋਂ ਆਇਆ ਜੀ।
ਹਿਸਾਰ ਤੋਂ ਆਏ ਹੋ?
ਜੀ ਹਾਂਜੀ, ਹਾਂ, ਪਹਿਲੀ ਵਾਰ ਪੱਗ ਬੰਨ੍ਹੀ ਆਇਆ ਮੈਂ। ਪੱਗ ਬੰਨ੍ਹ ਕੇ ਬਹੁਤ ਚੰਗਾ ਲੱਗ ਰਿਹਾ ਹੈਗਾ। ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਪ- ਪੱਗ ਬੰਨ੍ਹਣ ਦਾ ਮੈਨੂੰ ਮੌਕਾ ਮਿਲਿਆ ਹੈਗਾ। ਮੇਰੇ ਸਿਰ 'ਤੇ ਅੱਜ ਪੱਗ ਸਜੀ ਸਜੀ ਹੈਗੀ, ਮੈਨੂੰ ਬਹੁਤ ਖੁਸ਼ੀ ਹੈਗੀ।
ਕਿੱਥੋਂ ਆਏ ਤੁਸੀਂ? ਕਿੱਥੋਂ ਆਏ ਜੀ?
ये चंडीगढ़ से ही है जी।
ਚੰਡੀਗੜ੍ਹ ਸੇ ਹੋ?
हाँ जी, हाँ जी।
ਟਰਬਨ ਬਣਾ ਰਹੇ ਹੋ?
हाँ जी, हाँ, बड़ी खुशी हो रही है बंधवाते हुए।
ਇਹ ਪਹਿਲੀ ਵਾਰੀ ਬਣਾਓਗੇ ਜਾਂ ਪਹਿਲ- ਪਹਿਲਾਂ ਵੀ ਕਈ ਵਾਰ ਪੱਗ?
हाँ जी, हाँ जी।
ਪਹਿਲੀ ਵਾਰੀ ਪੱਗ।
हाँ जी, हाँ जी।
ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਜਿੱਥੇ ਪ- ਪੱਗਾਂ ਨੇ ਜਿਹੜੀਆਂ ਉਹ ਲੋਕ ਆਪਣੇ ਸਿਰਾਂ ਦੇ ਉੱਤੇ ਸਜਾਉਂਦੇ ਹੋਏ ਨਜ਼ਰ ਆ ਰਹੇ ਨੇ। ਤੇ ਇੱਥੇ ਅ, ਹੋਰ ਵੀ ਅ, ਗੱਲਬਾਤ ਕਰਾਂਗੇ। ਇੱਥੇ ਅ, ਕਾਫੀ ਜਿਹੜੇ ਲੋਕ ਜਿਹੜੇ ਪੱਗ ਬੰਨ੍ਹ ਰਹੇ ਨੇ ਉਹਨਾਂ ਨੇ। ਬਾਈ ਜੀ, ਲੱਗਦਾ ਕਿ ਇਸ ਵਕਤ ਸਿੱਖੀ ਨਾਲ ਜੁੜਨ ਦੀ ਜ਼ਰੂਰਤ ਹੈ ਲੋਕਾਂ ਨੂੰ, ਜਿਸ ਤਰ੍ਹਾਂ ਨਾਲ ਪੱਗਾਂ ਦੇ ਵਿੱਚ ਦੇਖ ਰਹੇ ਹਾਂ ਕਿ ਕਾਫੀ ਵੱਖ-ਵੱਖ ਏਜ ਗਰੁੱਪ ਦੇ ਤੇ ਵੱਖ-ਵੱਖ ਲੋਕ ਜਿਹੜੇ ਉਹ ਪੱਗਾਂ ਬਣਾ ਕੇ ਜਾ ਰਹੇ ਨੇ?
ਬਿਲਕੁਲ ਵੀਰ, ਸਿੱਖੀ ਨਾਲ ਜੁੜਨ ਦੀ ਬਹੁਤ ਜ਼ਰੂਰਤ ਹੈਗੀ ਹੈ। ਮੇਨ ਮੋਟਿਵ ਸਾਡਾ ਅੱਜ ਦਾ ਹੈਗਾ ਕਿ ਅਸੀਂ ਪੱਗ ਦਾ ਮਹੱਤਵ ਦੱਸੀਏ ਕਿ ਆਪਾਂ ਪੱਗ ਕਿਉਂ ਬੰਨ੍ਹਦੇ ਹਾਂ, ਵਿਸਾਖੀ ਕਿਉਂ ਮਨਾਈ ਜਾਂਦੀ ਹੈ। ਉਹ ਜਦ ਤੱਕ ਆਪਾਂ ਇਤਿਹਾਸ ਨੂੰ ਦੁਬਾਰਾ ਤੋਂ ਅੱਗੇ ਦੀ ਪੀੜ੍ਹੀ ਨੂੰ ਦੱਸਾਂਗੇ ਨਹੀਂ, ਤੇ ਤਦ ਤੱਕ ਉਹਦੀ ਖੁਸ਼ੀਆਂ ਨਹੀਂ ਮਨਾਵਾਂਗੇ, ਤਦ ਤੱਕ ਉਹ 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 ਲੂਜ਼ ਹੁੰਦਾ ਜਾਂਦਾ। ਤਾਂ ਇਹ ਮੇਨ ਇਨੀਸ਼ੀਏਟਿਵ ਹੈ ਕਿ ਅਸੀਂ ਉਹਨੂੰ ਮਨਾਈਏ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨਾਲ ਖੁਸ਼ੀਆਂ ਮਨਾਈਏ ਅਤੇ ਉਨੀ ਉਨਾ ਹੀ ਜ਼ਿਆਦਾ ਅੱਗੇ ਇਹਦੇ ਇਹਦੇ ਬਾਰੇ ਲੋਕਾਂ ਨੂੰ ਪਤਾ ਲੱਗੇ, ਜਾਗਰੂਕ ਕਰੀਏ।
ਤਾਂ ਬਿਲਕੁਲ ਇੱਕ ਜਾਗਰੂਕਤਾ ਕੈਂਪ ਹੈ ਜਿਹੜਾ ਉਹ ਗਲੋਬਲ ਸਿੱਖ ਵੱਲੋਂ ਜਿਹੜਾ ਉਹ ਲਗਾਇਆ ਜਾ ਰਿਹਾ ਇੱਥੇ ਸੁਖਨਾ ਲੇਕ ਦੇ ਉੱਤੇ। ਤੇ ਇੱਥੇ ਬਹੁਤ ਛੋਟੇ ਏਜ ਗਰੁੱਪ ਦੇ ਜਿਹੜੇ ਮ- ਮੇਰੇ ਨਾਲ ਵਰਕਰ ਨੇ ਇੱਥੋਂ ਦੇ। ਤੁਸੀਂ ਗਲੋਬਲ ਸਿੱਖ ਦੇ ਵਿੱਚ ਕੰਮ ਕਰਦੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਆਪਣਾ ਕੱਲ੍ਹ ਹੀ ਗਲੋਬਲ ਸਿੱਖ ਨਾਲ ਜੁੜਿਆ ਕਿ ਮੈਂ ਨਾ ਵਲੰਟੀਅਰ, ਐਜ਼ ਏ ਵਲੰਟੀਅਰ ਕੰਮ ਕਰ ਰਿਹਾ। ਮੇਰਾ ਆਪਣਾ ਟਰਬਨ ਸੈਂਟਰ ਹੈ ਆਪਣਾ।
ਕਿੰਨੀ ਉਮਰ ਕਿੰਨੀ ਹੈ?
ਹਾਂਜੀ, ਮੇਰਾ ਉਮਰ ਇੱਕੀ ਸਾਲ ਹੈ। ਹਾਂਜੀ ਹਾਂਜੀ, ਇੱਕੀ ਸਾਲ ਹੈ। ਔਰ ਜਦੋਂ ਤੁਸੀਂ ਪੁੱਛ ਰਹੇ ਕਿ ਪੱਗ ਦਾ ਮਹੱਤਵ ਕੀ ਹੈ ਨਾ, ਵੀ ਇੱਦਾਂ ਅਨੰਦਪੁਰ ਸਾਹਿਬ ਹੋ ਗਿਆ, ਫਤਿਹਗੜ੍ਹ ਸਾਹਿਬ, ਇੱਦਾਂ ਨਾ ਪੱਗਾਂ ਦੇ ਕੈਂਪ ਅਸੀਂ ਮੈਂ ਜਾਂਦਾ ਰਹਿੰਦਾ। ਉੱਥੇ ਸਾਡੀ ਪਿਕਅਪ ਲਾਈਨ ਚੱਲਦੀ ਹੈ, ਆਓ ਸੰਭਾਲੀਏ ਊੜਾ ਅਤੇ ਜੂੜਾ, ਸਾਡੇ ਸਿਰ ਜਾਂ ਆਰੀਆਂ ਲਈ ਜਾਂ ਸਰਦਾਰੀਆਂ ਲਈ। ਅਤੇ ਸਾਡੀ ਜਿਹੜੀ ਇੱਕ ਲਹਿਰ ਚੱਲਦੀ ਹੈ, ਸਾਡਾ ਖੁਆਬ ਪੱਗਾਂ ਵਾਲਾ ਪੰਜਾਬ। ਅਤੇ ਅਸੀਂ ਇਹੀ ਜੋ ਤਿੰਨ ਚਾਰ ਲਾਈਨਾਂ ਇਹਨੂੰ ਅਸੀਂ ਫੋਲੋ ਕਰਕੇ ਇਹ ਕੈਂਪ ਲਗਾ ਰਹੇ ਹਾਂ। ਵਾਹਿਗੁਰੂ ਖਾਲਸਾ ਵਾਹਿਗੁਰੂ।
ਲੱਗਦਾ ਕਿ ਇੱਕ ਊੜਾ ਵੀ ਸਾਂਭਣ ਦੀ ਜ਼ਰੂਰਤ ਹੈ, ਇਸ ਜੂੜਾ ਵੀ?
ਹਾਂਜੀ, ਊੜਾ ਮੀਨਸ ਜੋ ਆਪਣੀ ਗੁਰਮੁਖੀ ਲਿਪੀ ਹੈ ਊੜਾ ਆੜਾ, ਅਤੇ ਜੂੜੇ ਦਾ ਮਤਲਬ ਹੈ ਕਿ ਸਰਦਾਰੀ। ਹਾਂਜੀ, ਜੇ ਆਪਾਂ ਜ- ਸਰਦਾਰੀ ਸਾਂਭਾਂਗੇ ਤਾਂ ਆਪਣੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਆਪਾਂ ਨੂੰ ਮ- ਦੇ ਗਏ ਉਪਦੇਸ਼ ਕਿ ਉਹਨਾਂ ਨੇ ਆਪਣਾ ਸਰਬੰਸ ਵਾਰਤਾ ਹੈ ਨਾ ਆਪਣੇ ਉਤੋਂ, ਤਾਂ ਉਹ ਅਸੀਂ ਫੋਲੋ ਇਸ ਤਰ੍ਹਾਂ ਕਰਾਂਗੇ ਕਿ ਉਹਨਾਂ ਨੇ ਕਿਹਾ ਸੀ ਕਿ ਚਾਰ ਮੋਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ, ਉਹ ਅਸੀਂ ਇੱਦਾਂ ਹੀ ਫੋਲੋ ਕਰ ਸਕਦੇ ਹਾਂ। ਹਾਂਜੀ।
ਬਿਲਕੁਲ, ਇਹ ਅ, ਤਸਵੀਰਾਂ ਦੇਖ ਸਕਦੇ ਹੋ, ਇਹ ਸੁਖਨਾ ਲੇਕ ਦੀਆਂ ਇਹ ਤਸਵੀਰਾਂ ਨੇ ਜਿੱਥੇ ਵੱਖ-ਵੱਖ ਵਰਗ ਦੇ ਲੋਕਾਂ ਦੇ ਸਿਰਾਂ ਦੇ ਉੱਤੇ ਜਿਹੜੀਆਂ ਦਸਤਾਰਾਂ ਨੇ। ਸਾਹਿਬ ਬਾਈ ਜੀ, ਤੁਸੀਂ ਹੁਣੀ ਆਏ ਹੋ ਇਸ ਵਕਤ, ਤੁਸੀਂ ਤੇ ਕੀ ਅੰਦਰ ਸ਼ੌਂਕ ਸੀ ਮਤਲਬ ਵੀ ਪੱਗਾਂ ਹੁਣ ਸਜਾ ਦੀ ਅੱਜ?
ਹਾਂਜੀ ਹਾਂਜੀ
ਕਿਉਂਕਿ ਮੈਂ ਦੇਖਿਆ ਸਾਈਡ ਤੇ ਖੜੇ ਤੁਸੀਂ।
ਹਾਂਜੀ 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 ਮੈਂ ਨਾ ਐਕਚੁਅਲੀ ਡਿਊਟੀ ਕਰਦਾ ਚੰਡੀਗੜ੍ਹ, ਅਤੇ ਮੈਂ ਥੋੜ੍ਹਾ ਜਿਹਾ ਆਇਆ, ਮੈਨੂੰ ਵੀ ਥੋੜ੍ਹਾ ਸ਼ੌਂਕ ਜਾਗਿਆ। ਮੈਂ ਕਿਹਾ ਮੈਨੂੰ ਵੀ ਸੇਵਾ ਕਰਨ ਦਾ ਮੌਕਾ ਮਿਲਣਾ ਚਾਹੀਦਾ ਹੈ ਨਾ। ਮੈਂ ਵੀਰ ਜੀ ਨਾਲ ਗੱਲ ਕੀਤੀ, ਮੈਂ ਕਿਹਾ ਮੈਂ ਵੀ ਦਸਤਾਰ ਸਜਾ ਕੇ ਦੇਖਣੀ। ਉਹ ਕਹਿੰਦੇ ਕੋਈ ਗੱਲ ਨਹੀਂ, ਜ਼ਰੂਰ ਦਸਾਉਣਾ।
ਹਾਂਜੀ, ਦਰਸਾਉਣੇ ਚਾਹੀਦੇ ਆ।
ਤੁਸੀਂ ਵੀ ਨਾਲ ਸੇਵਾ ਨਿਭਾ ਰਹੇ ਹੋ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਸੇਵਾ ਨਿਭਾ ਰਹੇ ਹਾਂ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਲੱਗਦਾ ਜੀ, ਬੜਾ ਮਨ ਨੂੰ ਸਕੂਨ ਮਿਲਦਾ ਇੱਦਾਂ ਦਸਤਾਰ ਸਜਾ ਕੇ, ਹੈ ਨਾ, ਕਿ ਮਤਲਬ ਸਾਡੇ ਤੇ
ਤੁਸੀਂ ਵੈਸੇ ਕੰਮ ਕੀ ਕਰਨਾ ਹੈ ਹੁਣ ਉਰੇ? ਵੈਸੇ ਹੀ ਆਏ ਸੀ ਸੰਡੇ?
ਡਿਊ ਡਿਊਟੀ ਕਰਦਾ ਮੈਂ, ਹਰ ਸੰਡੇ ਮੈਂ ਆਉਣਾ ਹੀ ਆਉਣਾ ਇੱਥੇ, ਮਤਲਬ ਘੁੰਮਣ ਲਈ ਆਉਣਾ ਹੀ ਆਉਣਾ ਅਤੇ ਆਪਣੀ ਸੇਵਾ ਵੀ ਜ਼ਰੂਰ ਕਰਦਾ ਹੀ ਕਰਦਾ ਮੈਂ। ਹਾਂਜੀ ਹਾਂਜੀ।
ਬਿਲਕੁਲ, ਇਹ ਇਸ ਵਕਤ ਦ- ਸਿੱਖੀ ਨਾਲ ਜੋੜਨ ਦੀ ਜਿਹੜੀ ਕੋਸ਼ਿਸ਼ ਹੈ ਜਿਹੜੀ ਉਹ ਜ਼ਰੂਰ ਇੱਕ ਜਾਗਰੂਕਤਾ ਕੈਂਪ ਹੈ ਜਿਹੜਾ ਉਹ ਲਗਾਇਆ ਜਾ ਰਿਹਾ ਇੱਥੇ। ਤਾਂ ਅ, ਇੱਥੇ ਦਸਤਾਰ ਹੈ ਜਿਹੜੀ ਉਹ ਵੀ ਸਜਾ ਦਿੱਤੀ ਗਈ ਹੈ ਹੁਣ ਨੌਜਵਾਨਾਂ ਦੇ ਉੱਤੇ। ਦਸਤਾਰ ਪੂਰੀ ਤਰ੍ਹਾਂ ਸਜ ਗਈ ਹੈ।
हाँ जी हाँ।
ਕਿਸ ਤਰ੍ਹਾਂ ਨਾਲ ਮਹਿਸੂਸ ਹੋ ਰਿਹਾ? ਲੱਗ ਰਿਹਾ ਕੁਝ ਅਲੱਗ ਮਹਿਸੂਸ ਹੋ ਰਿਹਾ?
बिल्कुल बिल्कुल, बहुत स्पेशल महसूस हो रहा है।
ਤਾਂ ਛੋਟੇ ਬੱਚਿਆਂ ਦੇ ਉੱ- ਦੇ ਸਿਰਾਂ ਦੇ ਉੱਤੇ ਵੀ ਜਿਹੜੀ ਦਸਤਾਰ ਆ ਜਿਹੜੀ ਉਹ ਇੱਥੇ ਸਜਾਈ ਜਾ ਰਹੀ ਹੈ। ਕਿੰਨੀ ਉਮਰ ਕਿੰਨੀ ਹੈ?
नौ।
नौ साल। कहाँ से हो?
बिहार।
बिहार से।
और ऐसे रहता हूँ ऊना में हूँ।
अच्छा, रहते ऊना में हो। तो अभी द- पग, पगड़ी बांधनी है?
मैं ट्राई कर रहा हूँ एक बार, ऐसे पहनी नहीं है मैंने आज तक।
कभी कभी पहनी नहीं? तो कैसे लगेगा, क्या आज पगड़ी पहन के जाना है?
पापा कर रहे थे तो मैंने सोचा मैं भी करवा लेता हूँ।
ਤੁਸੀਂ ਤੁਹਾਡੇ ਬੇਟਾ ਨਹੀਂ?
हाँ जी, हाँ जी, हाँ जी सर।
ਕਿਸ ਤਰ੍ਹਾਂ ਨਾਲ ਦੇਖਦੇ ਹੋ? ਕਹਿ ਰਹੇ ਸੀ ਬਿਹਾਰ ਤੋਂ ਆਏ, ਬਿਹਾਰ ਤੋਂ ਊਨਾ ਸ਼ਿਫਟ ਹੋਏ ਹੋਏ ਆ।
I am from Bihar sir. और lately I was working in S B I. अब एयरफोर्स छोड़ने के बाद एस बी आई में हूँ और हम लोग ऊना में है, हिमाचल में पोस्टेड है मेरे।
ਗੁਰੂ ਗੋਬਿੰਦ ਸਿੰਘ ਸਾਹਿਬ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਦਸਤਾਰ ਦਾ ਜਿਹੜਾ ਇਸ ਕੈਂਪ ਵੀ ਲਗਾਏ ਸੀ, ਉਸ ਵਕਤ ਇੱਕ ਖਾਲਸਾ ਸਿਰਜਿਆ ਸੀਗਾ, ਉਹ ਵੀ ਉਹਨਾਂ ਦਾ ਜਨਮ ਵੀ ਬਿਹਾਰ ਤੋਂ ਹੈ।
पटना से, पटना साहिब से, और हम लोग वहाँ पे पर्सनली विजिट करते हैं जब भी उस तरह का मौसम होता है। एक दीप दिवस मनाया जाता है और हम लोग के लिए बहुत प्राउड मोमेंट होता है। जितने भी पंजाब से और जितने भी रोड हैं सबका हम welcome करते हैं सर। और सिख धर्म का तो नो डाउट सम्मान करते हैं हर तरह से, हमारा पगड़ी है तो हमारे लिए बहुत प्राउड मोमेंट है कि आज हम टर्बन को धारण कर रहे हैं। हाँ जी, हाँ जी, बिल्कुल। मैं एयरफोर्स से रहा हूँ तो एयरफोर्स में बीस साल।
ਅੱਛਾ, ਏਅਰਫੋਰਸ ਸੇ ਰਹੇ ਹੋ।
हाँ जी, हाँ जी, तो एयरफोर्स में तो ऑलरेडी पगड़ी का चलन होता ही है। हमारे बहुत सारे दोस्त हैं जो हमें बांधते।
पहली बार कब बांधी थी पगड़ी?
पहले दो हज़ार तीन चार में करीब सर, दो हज़ार तीन चार में जब फर्स्ट टाइम एयरफोर्स में गए थे ट्रेनिंग सेंटर में, सब जो हमारे दोस्त थे उन लोगों ने बांधा था।
ਇਹ ਤਸਵੀਰਾਂ ਦੇਖ ਸਕਦੇ ਹੋ, ਵੱਖ-ਵੱਖ ਜਗ੍ਹਾਵਾਂ ਤੋਂ ਆ ਕੇ ਲੋਕ ਨੇ ਜਿਹੜੇ ਇਸ ਵਕਤ ਇੱਥੇ ਅ, ਪੱਗਾਂ ਬਣਾਉਂਦੇ ਹੋਏ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਨੇ ਜਿੱਥੇ ਵਿਸਾਖੀ ਦੇ ਮੌਕੇ ਦੇ ਉੱਤੇ ਜਿਹੜਾ ਇੱਕ ਕੈਂਪ ਹੈ ਜਿਹੜਾ ਉਹ ਲਗਾਇਆ ਜਾ ਰਿਹਾ ਤੇ ਇੱਥੇ ਹੋਰ ਵੀ ਵੀਰ ਮੌਜੂਦ ਨੇ ਉਹਨਾਂ ਨਾਲ। ਬਾਈ ਜੀ, ਕਿੱਥੋਂ?
ਹਰਿਆਣਾ ਤੋਂ ਭਾਈ।
ਹਰਿਆਣੇ ਤੋਂ।
हाँ जी, झज्जर डिस्ट्रिक्ट।
ਝੱਜਰ।
हाँ जी।
कैसे आज वैसे ही काम आए थे?
नहीं, यहाँ पे जॉब करता हूँ, सरकारी कर्मचारी हूँ जी। तो यहाँ पे सुखना घूमने आया हुआ था, देखा ग्लो सिख ग्लोबल सिखिज्म से ऐसे वो कर रहे हैं, पग बांध रहे हैं, तो पग बंधवाने का मन किया, बंधवा के अच्छा लग रहा है, बहुत अच्छा लग रहा है भैया।
ਤਾਂ ਬਿਲਕੁਲ ਦੇਖ ਸਕਦੇ ਹੋ ਕਿ ਵੱਖ-ਵੱਖ ਤਰ੍ਹਾਂ ਦੇ ਵਰਗ ਦੇ ਜਿਹੜੇ ਲੋਕ ਨੇ ਉਹ ਇੱਥੇ ਪਹੁੰਚ ਰਹੇ ਨੇ ਤੇ ਉਹਨਾਂ ਦੀ ਦਸਤਾਰ ਹੈ ਜਿਹੜੀ ਉਹ ਇਹਨਾਂ ਵੀਰਾਂ ਵੱਲੋਂ ਜਿਹੜੀ ਆ ਉਹ ਸਜਾਈ ਜਾ ਰਹੀ ਹੈ। ਤਾਂ ਇੱਕ ਜ਼ਰੂਰੀ ਵੀ ਸਮਝ ਰਹੇ ਨੇ, ਕਿਉਂਕਿ ਬਿਹਤਰ ਸਮਝ ਰਹੇ ਨੇ, ਕਿਉਂਕਿ ਇਸ ਵਕਤ ਸਭ ਤੋਂ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਬਹੁਤ ਸਾਰੇ ਨੌਜਵਾਨ ਨੇ ਜੋ ਵੀਰ ਦੇ ਇਸ ਵਕਤ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ, ਤਾਂ ਉਹਨਾਂ ਲਈ ਵੀ ਬਾਈ ਜੀ ਬਹੁਤ ਸਾਰੇ ਨੌਜਵਾਨ ਇਸ ਵਕਤ ਨਸ਼ੇ ਦੀ ਦਲਦਲ 'ਚ ਫਸੇ ਹੋਏ ਨੇ, ਲੱਗਦਾ ਕਿ ਉਹ ਵੀ ਇੱਕ ਉਹ ਨਸ਼ਿਆਂ ਤੋਂ ਤਿਆਗ ਕੇ ਉਹਨਾਂ ਨੂੰ ਸਿੱਖੀ ਵੱਲ ਵਧਣਾ ਚਾਹੀਦਾ ਹੁਣ?
ਬਿਲਕੁਲ ਜੀ, ਜੋ ਸਾਰੇ ਮੇਰੇ ਭਰਾ ਨਸ਼ੇ ਵਿੱਚ ਫਸੇ ਹੋਏ ਉਹਨਾਂ ਨੂੰ ਤਿਆਗ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੰਥ ਵੱਲ ਵਾਪਸ ਜ਼ਰੂਰ ਆਉਣਾ ਚਾਹੀਦਾ। ਸਾਡੇ ਵੱਲੋਂ ਇਹੀ ਉਪਰਾਲਾ ਕਿ ਪੱਗਾਂ, ਕੀ ਪਤਾ ਪੱਗਾਂ ਉਹਨਾਂ ਨੂੰ ਵਾਪਸ ਉਹ ਸਿੱਖੀ ਜਗਾ ਲਿਆ ਸਕਣ, ਸਿੱਖੀ ਜਗਾ ਸਕਣ।
ਇਹ ਹੋਰ ਵੀ ਰਿਵਿਊ ਲਵਾਂਗੇ। ਕਿੱਥੋਂ ਆਏ ਤੁਸੀਂ, ਕਿੱਥੋਂ ਨਾਲ ਹੀ ਹੋ?
ਹਾਂਜੀ, ਮੇਰੇ ਬੇਟਾ ਜੀ ਹੈ।
ਹਾਂ, ਮੇਰੇ ਫਾਦਰ ਹੈ।
ਅੱਛਾ, ਫਾਦਰ ਬੇਟੇ ਦੋਵੇਂ, ਅੱਜ ਦੋਵਾਂ ਨੇ ਦੋਵਾਂ ਨੇ ਸਜਾ ਲਈ ਅੱਜ?
ਹਾਂਜੀ ਹਾਂਜੀ, ਮੈਂ ਮੈਂ ਪੱਗ ਬਣਵਾਈ ਹੈ। ਹਾਂਜੀ ਹਾਂ- ਹਾਂਜੀ, ਮੈਂ ਹੀ ਪੱਗ ਸਜਾਈ ਹੈ, ਮੇਰੇ ਪੁੱਤਰ ਨੇ ਨਾਲ ਸਜਾਈ ਹੈਗੀ।
ਦੋਵੇਂ ਦੋਵੇਂ ਪਹਿਲੀ ਵਾਰੀ ਸਜਾਈ ਹੈ ਦੋਵਾਂ ਨੇ?
ਹਾਂ, ਹਾਂਜੀ, ਪਹਿਲੀ ਵਾਰ ਸਜਾਈ ਹੈ ਜੀ। ਆਹ ਮੁੰਡਾ ਆਪਣਾ ਇੱਥੇ ਚੰਡੀਗੜ੍ਹ ਜੋਬ ਕਰਦਾ ਹੈਗਾ ਤੇ ਮੈਂ ਆਪਣਾ ਹਿਸਾਰ ਤੋਂ ਆਇਆ ਹੈਗਾ।
ਅੱਛਾ, ਹੁਣ ਕਿਵੇਂ ਫੀਲ ਹੋ ਰਿਹਾ? ਪਹਿਲਾਂ
ਬਹੁਤ ਚੰਗਾ ਫੀਲ ਹੋ ਰਿਹਾ, ਬਹੁਤ ਵਧੀਆ ਲੱਗ ਰਿਹਾ ਪਹਿਲੀ ਵਾਰ।
ਮੈਂ ਦੇਖਿਆ ਕਿ ਕਾਫੀ ਐਕਸਾਈਟਡ ਨਜ਼ਰ ਆ ਰਹੇ ਸੀ ਕਿ ਫੋਟੋ ਫੋਟੋਆਂ ਕਲਿੱਕ ਹੋ ਰਹੀਆਂ।
ਹਾਂਜੀ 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 ਤਾਂ ਬੜਾ ਚੰਗਾ ਲੱਗ ਰਿਹਾ ਪੱਗ ਅੱਜ ਪੱਗ ਬੰਨ੍ਹ ਕੇ ਮੈਨੂੰ। ਬ ਬੜੇ ਦਿਨਾਂ ਤੋਂ ਮੇਰਾ ਮਨ ਸੀ ਕਿ ਪੱਗ ਸਜਾਈ ਜਾਵੇ, ਅੱਜ ਉਹ ਬਾਬੇ ਨੇ ਇੱਕ ਮਿਹਰ ਕੀਤੀ ਤਾਂ ਇਹ ਪੂਰਾ ਹੋਇਆ।
ਅੱਜ ਮੌਕਾ ਮਿਲ ਗਿਆ। ਅੱਜ ਮੌਕਾ ਮਿਲ ਗਿਆ।
ਬਿਲਕੁਲ ਜੀ, ਬਿਲਕੁਲ। ਤਾਂ ਮੈਂ ਗਲੋਬਲ ਸਿੱਖ ਦਾ ਧੰਨਵਾਦ ਕਰਾਂਗਾ ਇਸ ਇਸ ਮੌਕੇ 'ਤੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਇਹਨਾਂ ਨੇ ਇੱਕ ਡਰਾਈਵ ਚਲਾਈ ਹੈ।
ਤਾਂ ਇਹ ਤਸਵੀਰਾਂ ਦੇ ਵਿੱਚ ਦੇਖੋ ਕਿ ਕਿਸ ਤਰ੍ਹਾਂ ਦੇ ਨਾਲ। ਬਾਈ ਜੀ ਕਿੱਥੋਂ?
हाँ, राजस्थान से।
ਰਾਜਸਥਾਨ ਤੋਂ ਆਏ ਹੋ ਤੇ ਵੈਸੇ ਘੁੰਮਣਾ ਸੀ?
हाँ। हाँ, नहीं, इधर काम जॉब करते हैं जी।
कहाँ पे?
अभयपुर पंचकुला में।
अच्छा, तो आज घूमने के लिए संडे?
हम्म। हाँ, संडे में घूमने के लिए।
तो फिर क्या पगड़े, पहले राजस्थान में तो पगड़ी वैसे ही बांधते हैं, कल्चर में है।
अच्छा लगा। हमारे थोड़ा अलग पग वो थोड़ा हमारे को हमारे ये नहीं होती, वो सापा होता है हमारे, वो मतलब सापा बोलते हैं हमारे, पगड़ी, हाँ, पगड़ी नहीं बोलते। ये और वो सेम ही है मतलब।
ਗੌਰਵ।
ਕਿੱਥੋਂ ਆਏ ਹੋ?
ਅੰਮ੍ਰਿਤਸਰੋਂ।
ਅੰਮ੍ਰਿਤਸਰ ਤੋਂ। ਹੂੰ ਕਿੰਨੇ ਸਾਲ ਦੇ ਹੋ?
ਅੱਠ।
ਅੱਠ ਸਾਲ ਦੇ। ਕਿਸ ਤਰ੍ਹਾਂ ਨਾਲ ਕਹਿੰਦੇ ਪਹਿਲਾਂ ਵੀ ਬਹੁਤ ਵਾਰੀ ਬੰਨੀ ਹੈ, ਅੱਠ ਸਾਲ ਦੀ ਉਮਰ ਤੇ
ਬਹੁਤ ਬਹੁਤ ਬੰਦ ਆਈ ਇਹ, ਇਹਨੂੰ ਤਾਂ ਸ਼ੌਂਕ ਬਹੁਤ ਆਈ। ਇਹ ਤੇ ਹਮੇਸ਼ਾ ਇਹਨੂੰ ਦਰਬਾਰ ਸਾਹਿਬ ਚੱਲ ਜਾਓ, ਉੱਥੋਂ ਨਿਕਲਦਾ ਹੀ ਨਹੀਂ ਗਾ। ਕਿ
ਲੱਗਦਾ ਕਿ ਇਹ ਕਿਸ ਚੀਜ਼ ਦੀ ਕੁਝ ਕਮੀ ਹੈ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਆ ਰਹੀ ਹੈ, ਜਿਹੜਾ ਸਿੱਖੀ ਇਤਿਹਾਸ ਦੇ ਨਾਲ ਜੋੜਨਾ ਚਾਹੀਦਾ ਨੌਜਵਾਨਾਂ ਨੂੰ, ਤਾਂ ਇਸ ਵਕਤ ਜੁੜ ਨਹੀਂ ਰਹੇ ਹੈਗੇ।
ਹਾਂਜੀ,
ਬੇਸਿਕਲੀ ਇਹੋ ਜਿਹੇ ਉਪਰਾਲੇ ਜੇਕਰ ਹੋਰ ਹੋਣ, ਲੱਗਦਾ ਕਿ ਜਿਹੜੇ ਨੌਜਵਾਨ ਭਟਕੇ ਹੋਏ ਨੇ ਉਹ ਦੁਬਾਰਾ ਸਿੱਖੀ ਵੱਲ?
ਬਿਲਕੁਲ ਬਿਲਕੁਲ। ਦੇਖੋ, ਬੱਚੇ ਤੇ ਪਹਿਲੇ ਜੁੜਨ ਨੂੰ ਤਿਆਰ ਬੈਠੇ ਸੀ, ਹੁਣ ਇਹਨੂੰ ਤੇ ਪਤਾ ਹੀ ਨਹੀਂਗਾ। ਕਟਿੰਗ ਕਰ ਦੋ, ਇਹਦੇ ਕਟਿੰਗ 'ਚ ਵੀ ਖੁਸ਼ ਆ, ਦਮਾਲਾ ਬੰਨਿਆ ਦਮਾਲੇ 'ਚ ਵੀ ਖੁਸ਼ ਆ। ਬਟ ਡਿਪੈਂਡ ਕਰਦਾ ਨਾ ਕਿ ਪੇਰੈਂਟ ਚਾਹੁੰਦੇ ਕਿੱਦਾਂ। ਅਗਰ ਉਹ ਚਾਹੁੰਦੇ ਆ ਕਿ ਹਾਂ ਸਾਡੇ ਬੱਚੇ ਸਾਨੂੰ ਪੱਗਾਂ 'ਚ ਔਰ ਦਮਾਲਿਆਂ 'ਚ ਦਿਖਣੇ ਚਾਹੀਦੇ ਆ ਜਾਂ ਕੇਸਾਧਾਰੀ ਹੋਣੇ ਚਾਹੀਦੇ, ਉੱਦਾਂ ਦੇ ਦਿਖਣਗੇ। ਅਗਰ ਉਹਨਾਂ ਦੀ ਪਹਿਲੇ ਹੀ ਮਾਈਂਡ ਸੈੱਟ ਇਹੀ ਆ ਕਿ ਨਹੀਂ ਕਟਿੰਗ ਵਾਲਾ ਸੋਹਣਾ ਲੱਗਦਾ, ਤੇ ਆਟੋਮੈਟਿਕ ਆ ਕਿ ਉਹਨੇ ਉੱਦਾਂ ਦਾ ਹੀ ਹੋ ਜਾਣਾ ਹੈ।
ਉਹ ਤਾਂ ਹੀ ਖੈਰ ਮੈਂ ਪੁੱਛਿਆ ਨਾ ਵੀ ਕਿੰਨੇ ਕਿੰਨੀ ਕਿੰਨੀ ਵਾਰ ਪੱਗ ਬੰਨ੍ਹਦਾ, ਵਾਧੂ ਵਾਰੀ ਪੱਗ ਬੰਨ੍ਹੀ ਆ ਮੈਂ।
ਨਹੀਂ, ਇਹਨੂੰ ਤਾਂ ਜ਼ਬਰਦਸਤੀ ਸਗੋਂ ਰੋਕੀਦਾ ਸਕੂਲ ਜਾਣ ਲੱਗਿਆ ਵੀ ਨਹੀਂ ਬੰਨਣੀ, ਪਰ ਇਹਨੇ ਬੰਨਣਾ ਹੀ ਬੰਨਣਾ, ਕਹਿੰਦਾ ਨਹੀਂ ਬੰਨ੍ਹ ਕੇ ਜਾਣਾ।
ਅੱਛਾ, ਰੋਕਦੇ ਹੁੰਦੇ ਨੇ ਵੀ ਹਾਂ ਵੀ ਪਟਕਾ ਬੰਨ੍ਹ ਕੇ ਚੱਲ ਜਾ ਅੱਜ, ਕਹਿੰਦੇ ਨੇ?
ਪਟਕੀ ਬੰਨ੍ਹ ਕੇ ਚੱਲ ਜਾਣਾ ਕਿਸੇ ਕਰੇ।
ਅੱਛਾ, ਜ਼ਫਰਨਾਮਾ ਨਾ ਅੱਛਾ, ਸੁਣਾਓ।
ਪੂਰਾ ਜਫਰਨਾਮਾ।
ਅੱਧਾ ਹੈ।
ਸੁਣਾ ਦਿਓ, ਸੁਣਾਓ।
ਐ ਨਪੁੰਸਕ ਸਲਤਨਤ ਦੇ ਬਾਦਸ਼ਾਹ ਔਰੰਗਜ਼ੇਬ, ਤੂੰ ਪਲੰਦਾ ਝੂਠ ਦਾ ਤੇ ਤੂੰ ਹੈ ਬੰਦਾ ਪੁਰ ਫਰੇਬ। ਰੱਬ ਜਾਣੇ ਤੇਰੀਆਂ ਰਸਮਾਂ ਕਿੰਨੀ ਕਿਸਮ, ਝੂਠ ਦੀ ਹੈ ਰੂਤ ਰੀਤ, ਝੂਠ ਦਾ ਹੀ ਜਿਸਮ। ਮੈਂ ਸ਼ੁਰੂ ਕਰਦਾ ਹਾਂ ਚਿੱਠੀ ਆਪਣੀ ਦਾ ਸਿਲਸਿਲਾ, ਦੇਖ ਮੇਰੇ ਦਿਲ ਦੀ ਰੰਗਤ ਦਾ ਜਨਾ ਰਿਪੁਜ ਦਿਲਾ।
ਤਾਂ ਬ- ਬੱਚੇ ਨੂੰ ਅ, ਪੂਰਾ ਸ- ਸਿਖਲਾਈ ਦੇ ਰਹੇ ਹੋ?
ਸਿਖਲਾਈ ਨਹੀਂ, ਇਹ ਆਟੋਮੈਟਿਕ ਹੀ ਹੈ। ਦੇਖੋ, ਜੋ ਤੁਸੀਂ ਕਰੋਗੇ ਉਹੀ ਬੱਚੇ ਨੇ ਦੇਖ ਕੇ ਕਰਨਾ।
ਬਿਲਕੁਲ।
ਹੁਣ ਇਹਨੂੰ YouTube ਦੇ ਦਿਓ ਹੁਣੇ ਖੋਲ੍ਹ ਕੇ, ਇਹਨੇ ਕੁਛ ਨਹੀਂ ਦੇਖਣਾ। ਇਹਨੇ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਗਾਣੇ ਸੁਣਨੇ ਆ ਔਰ ਤੀਰ ਵਾਲਾ ਬਾਬਾ ਗੁਰੂ ਰਾਮਦਾਸ ਜੀ, ਜੋ ਮਰਜ਼ੀ ਪੁੱਛੋ ਇਹਨੂੰ ਸਭ ਆਟੋਮੈਟਿਕ ਰਟਿਆ ਹੋਇਆ ਪਹਿਲੇ।
ਹਾਂ, ਅੱਛਾ,
ਸ਼ੌਂਕ ਹੈ ਜੀ। ਦੇਖੋ, ਬੀਜ ਬੋਤਾ, ਪੌਦਾ ਆਪੇ ਬਣ ਜਾਣਾ ਉਹ, ਹੈ ਨਾ ਜੀ।
ਬਿਲਕੁਲ।
ਜੇ ਜ਼ਬਰਦਸਤੀ ਇਹਨੂੰ ਥੋੜ੍ਹਾ ਜਿਹਾ ਹੋਰ ਵੱਡਾ ਹੋਊ, ਅਸੀਂ ਸੋਚਾਂਗੇ ਨਹੀਂ ਜਦੋਂ ਵੱਡਾ ਹੋਊਗਾ ਫਿਰ ਦੇਖਾਂਗੇ। ਕੋਈ ਜ਼ਬਰਦਸਤੀ ਨਹੀਂ ਕੀਤੀ, ਇਹ ਨਹੀਂ ਹੈ ਕਿ ਵੀ ਜ਼ਬਰਦਸਤੀ ਇਹਨੂੰ ਬੰਨ੍ਹ ਕੇ ਲੈ ਕੇ ਜਾਓ ਜਾਂ ਇਹ ਕਰੋ ਫੇਰ ਹੀ ਬੰਨੂਗਾ ਨਾ, ਸ਼ੌਂਕ ਆਟੋਮੈਟਿਕ ਹੀ।
ਬਾਕੀ ਸ਼ਬਦ ਸ਼ੁਬਦ ਸਾਰੇ ਹੁਣ?
ਹਾਂ, ਸ਼ਬਦ ਸੁਣਦਾ ਹੈ। ਕਾਰ 'ਚ ਜਾਓ ਕਿਤੇ, ਇਹਨੇ ਗਾਣਾ ਨਹੀਂ ਚਲਾਉਣ ਦੇਣਾ।
ਹਾਂ
ਜੇ ਤੁਹਾਡਾ ਮੂਡ ਹੈਗਾ ਵੀ ਇਹ ਗਾਣਾ ਸੁਣਦਾ, ਫਿਰ ਵੀ ਬੰਦ ਹੋਊਗਾ।
ਹਾਂ।
ਬਸ ਉਹੀ ਸੁਣਨਾ ਜਿਹੜੇ ਦੋ ਚਾਰ ਇਹਦੇ ਹੈਗੇ ਆ ਪੈਟ ਗਾਣੇ, ਤੀਰ ਵਾਲਾ ਬਾਬਾ ਹੈ।
ਇਹ ਕਮੀ ਜੋ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਆ ਰਹੀ ਹੈ, ਲੱਗਦਾ ਹੈ ਕਿ ਉਹਨੂੰ ਪੂਰੀ ਕਰ ਦੇਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ, ਕਮੀ ਵੀ ਨਹੀਂ ਕਹਿ ਸਕਦੇ ਆਪਾਂ, ਬਸ ਸ਼ੌਂਕ ਹੀ ਹੁੰਦਾ ਜੀ। ਹਰ ਇੱਕ ਬੰਦੇ ਨੂੰ ਲੱਗਦਾ ਕਿ ਮੈਂ ਸੋਹਣਾ ਲੱਗਾ, ਪਰ ਉਹਨੂੰ ਇਹ ਵਹਿਮ ਥੋੜ੍ਹਾ ਜਿਹਾ ਹੋ ਜਾਂਦਾ ਕਿ ਸ਼ਾਇਦ ਮੈਂ ਕਟਿੰਗ 'ਚ ਹੀ ਸੋਹਣਾ ਲੱਗਦਾ।
ਅੱਛਾ, ਵੈਸੇ ਇੱਕ ਗੱਲ ਤਾਂ ਜ਼ਰੂਰ ਹੈ, ਵਿੱਚ ਨੂੰ ਥੋੜ੍ਹਾ ਜਿਹਾ ਟ੍ਰੈਂਡ ਆਇਆ ਸੀ ਕਟਿੰਗ ਦਾ, ਲੇਕਿਨ ਹੁਣ ਨੌਜਵਾਨ ਨੇ ਜਿਹੜੇ ਦੁਬਾਰੇ ਪੱਗਾਂ ਵੱਲ ਹੋਣਾ ਸ਼ੁਰੂ ਹੋਏ ਨੇ।
ਹਾਂਜੀ, ਬਿਲਕੁਲ ਬਿਲਕੁਲ, ਸੱਚਾਈ ਹੈ ਜੀ। ਦੇਖੋ, ਕਿਉਂਕਿ ਮੂਲ ਵੱਲ ਤੇ ਆਉਣਾ ਹੀ ਪੈਣਾ ਜੀ। ਕਿੱਥੇ ਭੱਜ ਲੋਗੇ ਨਾ, ਜਦੋਂ ਤੁਸੀਂ ਘਰ ਦੀ ਜਿਹੜੀ ਰੋਟੀ ਸਬਜ਼ੀ ਆ ਉਹਨੇ ਹੀ ਤੁਹਾਡੀ ਸਿਹਤ ਬਣਾਉਣੀ ਆ। ਤੁਸੀਂ ਬਾਹਰ ਦਾ ਖਾ ਲਓਗੇ, ਹੋਟਲਾਂ ਤੋਂ ਖਾ ਲਓਗੇ, ਦੋ ਚਾਰ ਦਿਨ ਖਾਓਗੇ, ਉਸ ਤੋਂ ਬਾਅਦ ਤੁਹਾਨੂੰ ਜਾਂ ਤਾਂ ਡਾਕਟਰ ਮਨਾ ਕਰ ਦੂਗਾ ਜਾਂ ਤੁਹਾਡੀ ਸਿਹਤ ਖੁਦ ਹੀ ਨਹੀਂ ਅਲਾਓ ਕਰੂਗੀ, ਤੁਸੀਂ ਫਿਰ ਘਰੇ ਉਸ ਦਾਲ 'ਤੇ ਆਓਗੇ। ਅਤੇ ਇਹ ਤੋਂ ਚੰਗਾ ਪਹਿਲਾਂ ਹੀ ਆਪਣੇ ਟ੍ਰਡੀਸ਼ਨ 'ਚ ਰਹੋ। ਇਹ ਲਿਬਾਸ ਵੀ ਸਾਡਾ ਸੇਮ ਉਹੀ ਹੈ ਕਿ ਸੋ ਜੋ ਸਾਨੂੰ ਵਿਰਾਸਤ 'ਚੋਂ ਮਿਲਿਆ ਹੈ। ਥੋੜ੍ਹੇ ਸਮੇਂ ਲਈ ਸਾਨੂੰ ਲੱਗਦਾ ਕਿ ਹਾਂ ਪੀੜੀਆਂ ਪੈਂਟਾਂ ਪਾ ਲਈਆਂ, ਕਟਿੰਗ ਕਰਾ ਲਈ ਹੈ ਨਾ, ਜਾਂ ਇਹ ਉਹ ਕਰਾ ਲਿਆ, ਸਭ ਕੁਛ ਹੌਚ ਪੌਚ ਸੋਹਣਾ ਲੱਗਦਾ, ਬਟ ਕਿਤੇ ਨਾ ਕਿਤੇ ਉਹ ਚੀਜ਼ ਤੁਹਾਨੂੰ ਫਿਰ ਤੁਹਾਡਾ ਹੱਲ ਉੱਥੇ ਹੀ ਹੋਣਾ ਆ ਕੇ। ਇਹ ਹਰ ਧਰਮ ਲਈ ਆ, ਇਕੱਲਾ ਆਪਣੇ ਧਰਮ ਲਈ, ਹੱਲ ਤੁਹਾਡਾ ਉੱਥੇ ਹੀ ਹੋਣਾ ਜਿਹੜਾ ਤੁਹਾਡਾ।
ਲੱਗਦਾ ਕਿ ਸਿ- ਸਿੱਖ ਸੰਸਥਾਵਾਂ ਨੂੰ ਵੀ ਕੁਝ ਇਹੋ ਜਿਹੇ ਉਪਰਾਲੇ ਜਿਹੜੇ ਉਹ ਹੋਰ ਵੱਧ ਚੜ੍ਹ ਕੇ ਕਰਨੇ ਚਾਹੀਦੇ ਨੇ।
ਕਰ ਵੀ ਰਹੇ ਆ, ਆਪਾਂ ਇਹ ਨਹੀਂ ਕਹਿ ਸਕਦੇ ਕਰ ਨਹੀਂ ਰਹੇ, ਬਟ ਥੋੜ੍ਹਾ ਸਿੰਸੀਅਰਲੀ ਉਹਨੂੰ ਪ੍ਰਪੇਅਰ।
ਕਿਉਂਕਿ ਇਸ ਵਾਰੀ ਇਸ ਵਾਰੀ ਜਦੋਂ ਜਥੇਦਾਰ ਸਾਹਿਬ ਨੇ ਅ, ਇੱਕ ਆਦੇਸ਼ ਦਿੱਤਾ ਸੀਗਾ ਕਿ ਵਿਸਾਖੀ ਵਾਲੇ ਦਿਨ ਨਿਸ਼ਾਨ ਸਾਹਿਬ ਲਗਾਉਣੇ ਨੇ, ਤਾਂ ਬਹੁਤ ਤਾਦਾਦ ਦੇ ਵਿੱਚ ਬਹੁਤ ਜ਼ਿਆਦਾ ਲੱਗੇ ਵੀ ਨੇ।
ਬਿਲਕੁਲ ਬਿਲਕੁਲ ਲੱਗੇ, ਬਿਲਕੁਲ, ਹਾਂਜੀ ਹਾਂਜੀ। ਉਹਦੇ ਤੋਂ ਹੋਰ ਵੀ ਜ਼ਿਆਦਾ ਜਿਹੜਾ ਜ਼ਰੂਰੀ ਹੈ ਨਾ ਜੀ, ਚਲੋ ਨਿਸ਼ਾਨ ਸਾਹਿਬ ਲਗਾਉਣੇ ਜਾਂ ਇੱਕ ਅਨਾਉਂਸਮੈਂਟ ਕਰਨੀ ਬਹੁਤ ਵਧੀਆ ਗੱਲ ਆ, ਬਟ ਉਹਨੂੰ ਫੁੱਲਫਿਲ ਕਰਨ ਲਈ ਪਹਿਲਾਂ ਸਾਨੂੰ ਉਹ ਬੀਜ, ਉਹ ਕਿਆਰੀ ਵੀ ਤਾਂ ਤਿਆਰੀ ਕਰਨੀ ਪਊਗੀ ਨਾ।
ਝੰਡਾ ਲਾਉਣਾ ਕੋਈ ਬਹੁਤ
ਪਰ ਅੱਗੇ ਵੀ ਕਹੇ ਜਾਂਦੇ ਸੀਗੇ, ਲੇਕਿਨ ਅੱਗੇ ਉਸ ਗਿਣਤੀ ਦੇ ਵਿੱਚ ਨਹੀਂ ਲੱਗਦੇ ਸੀਗੇ, ਪਰ ਇਸ ਵਾਰੀ ਕਾਫੀ ਹੱਦ ਦੇ ਵਿੱਚ, ਬਹੁਤ ਜ਼ਿਆਦਾ ਹੱਦ ਦੇ ਵਿੱਚ ਲੋਕਾਂ ਨੇ ਲਗਾਏ ਨੇ ਜੀ।
ਬਿਲਕੁਲ ਬਿਲਕੁਲ, ਇਹ ਦੇਖੋ ਜੀ ਸਬੱਬ ਹੀ ਬਣਦਾ ਜੀ। ਕਿਸਾਨੀ ਮੋਰਚਾ ਲੱਗਾ ਜੀ, ਉਹ 'ਚੋਂ ਸਿੱਖੀ ਬੜੀ ਵਧੀ ਫੁੱਲੀ ਹੈ ਜੀ। ਇਹ ਉਹ ਸੀ ਨਾ ਕਿ ਸਾਨੂੰ ਮੰਨੂ ਸਾਡੀ ਦਾਤਰੀ, ਜਿਉਂ ਜਿਉਂ ਮੰਨੂ ਸਾਨੂੰ ਵੱਢਦਾ ਅਸੀਂ ਦੂਣ ਸਵਾਣੇ। ਇਹ ਉਹੀ ਵਾਰ-ਵਾਰ ਰਿਪੀਟ ਹੁੰਦਾ ਰਹਿੰਦਾ ਕਿ ਜਿਵੇਂ ਜਿਵੇਂ ਜਦੋਂ ਵੀ ਹਾਲਾਤ ਸਾਡੀ ਕੌਮ ਦੇ ਨਾਜ਼ੁਕ ਹੋਏ ਆ ਜਾਂ ਜਦੋਂ ਵੀ ਲੋੜ ਪਈ ਆ, ਤੇ ਬੜੇ ਸਾਰੇ ਜਿਹੜੇ ਸਾਡੇ ਪਤਿਤ ਹੋਏ ਨੌਜਵਾਨ ਮੁੰਡੇ ਕੁੜੀਆਂ, ਉਹ ਵਾਪਸ ਆਏ, ਆਟੋਮੈਟਿਕ ਆਏ ਆ। ਕਿਸੇ ਨੇ ਉਹਨਾਂ ਨੂੰ ਫੋਰਸ ਨਹੀਂ ਕੀਤਾ ਕਿ ਤੁਸੀਂ ਆਓ।
ਤੇ ਇੱਥੇ ਲੜਕੀਆਂ ਨੇ ਬਹੁਤ ਜ਼ਿਆਦਾ ਦਸਤਾਰਾਂ ਸਜਾਈਆਂ, ਮੈਂ ਦੇਖਿਆ ਦਮਾਲਾ ਬਣਾਇਆ।
ਹਾਂਜੀ ਹਾਂਜੀ, ਕਿਉਂਕਿ ਦੇਖਦੇ ਆ, ਜਿਹੜਾ ਦੇਖ ਕੇ ਅਸਰ ਹੋਣਾ। ਹੁਣ ਬਹੁਤੀ ਚੀਜ਼ਾਂ ਦੇਖੋ, ਬੜੇ ਸਾਰੇ ਨੌਜਵਾਨ ਇੱਦਾਂ ਦੇ ਜਿਨ੍ਹਾਂ ਨੂੰ ਪਤਾ ਹੀ ਨਹੀਂਗਾ ਕੀ ਹੋ ਰਿਹਾ। ਹੁਣ ਜਦੋਂ ਦੇਖਦੇ, ਅੱਛਾ ਯਾਰ ਆਪਾਂ ਹੁਣ ਮੇਰੇ ਕੋਲ ਮੌਕਾ ਹੈਗਾ ਹੈ, ਪਹਿਲਾ ਸਟੈਪ ਲੈਣਾ ਬਹੁਤ ਔਖਾ ਹੁੰਦਾ ਜੀ। ਇਹ ਫਸਟ ਸਟੈਪ ਆ। ਹੁਣ ਇਹ ਕੋਈ ਆਉਂਦਾ ਜਾਂਦਾ ਦੇਖ ਰਿਹਾ ਕਿ ਅੱਛਾ ਯਾਰ ਮੈਂ ਕਿ ਹਾਂਜੀ
ਇਹ ਇੱਕ ਚੀਜ਼ ਇੱਥੇ ਜ਼ਰੂਰ ਹੈ, ਬਹੁਤ ਸਾਰੇ ਜਿਵੇਂ ਇੱਕ ਵੀਰ ਸੀਗਾ ਜਿਹੜੇ ਏਅਰ ਫੋਰਸ ਤੋਂ ਸੀਗੇ, ਉਹ ਬਿਹਾਰ ਤੋਂ ਆਏ, ਬਿਹਾਰ ਤੋਂ ਆ ਕੇ ਇੱਥੇ ਘੁੰਮਣ ਲਈ ਆਏ ਸੀਗੇ।
ਹਾਂਜੀ ਹਾਂਜੀ
ਉਹ ਕਹਿ ਰਹੇ ਮੈਂ ਪਹਿਲੀ ਵਾਰੀ ਦਸਤਾਰ, ਹਾਲਾਂਕਿ ਉਹ ਕਹਿੰਦੇ ਪਹਿਲਾਂ ਦਸਤਾਰ ਸਜਾਈ ਹੈ। ਬਹੁਤ ਜ਼ਿਆਦਾ ਨੌਜਵਾਨ ਨੇ ਹਿਸਾਰ ਤੋਂ ਆਏ, ਰਾਜਸਥਾਨ ਤੋਂ ਆਏ, ਉਹ ਕਹਿੰਦੇ ਮੈਂ ਪਹਿਲੀ ਵਾਰੀ ਦਸਤਾਰ ਸਜਾਈ ਹੈ।
ਹਾਂਜੀ, ਬਿਲਕੁਲ ਬਿਲਕੁਲ ਉਹੀ ਹੈ। ਨਹੀਂ, ਇਹ ਸਿਰਫ ਪਨੀਰੀ ਤਿਆਰ ਹੋ ਰਹੀ ਹੈ, ਜਿਹਨੂੰ ਆਪਾਂ ਅੱਗੇ ਗੱਲ ਕਰ ਰਹੇ ਸੀ ਨਾ, ਕਿਉਂਕਿ ਫਸਟ ਸਟੈਪ ਆ, ਪਹਿਲਾ ਪੈਰ ਪੁੱਟਣਾ ਹੀ ਔਖਾ ਹੁੰਦਾ ਜੀ। ਜਦੋਂ ਕੋਈ ਬੱਚਾ ਨਸ਼ਾ ਕਰਦਾ, ਨਸ਼ੇ ਵਾਸਤੇ ਵੀ ਪਹਿਲਾ ਸਟੈਪ ਬਹੁਤ ਔਖਾ ਹੁੰਦਾ। ਇਹ ਕਹਿਣਾ ਬਹੁਤ ਸੌਖਾ ਹੁੰਦਾ ਕਿ ਨਸ਼ਾ ਬਹੁਤ ਛੇਤੀ ਕਰਨ ਲੱਗ ਜਾਂਦੇ, ਪਹਿਲਾ ਸਟੈਪ ਉਹਦਾ ਵੀ ਔਖਾ ਹੁੰਦਾ। ਉਦੋਂ ਉਹਨੂੰ ਆਪਣੇ ਘਰਦਿਆਂ ਤੋਂ ਚੋਰੀ ਕਰਨੀ ਪੈਂਦੀ ਆ, ਠੀਕ ਹੈ, ਉਹਨੂੰ ਆਪਣੇ ਆਪ ਨੂੰ ਪ੍ਰਿਪੇਅਰ ਕਰਨਾ ਪੈ। ਸੇਮ ਉਹੀ ਚੀਜ਼ ਆਪਾਂ ਇੱਥੇ ਕਰ ਰਹੇ ਹਾਂ, ਬਟ ਡਿਪੈਂਡ ਕਰਦਾ ਕਿ ਅਸੀਂ ਪਹਿਲਾ ਸਟੈਪ ਪਟਵਾ ਕਿਹੜਾ ਰਹੇ ਹਾਂ। ਅਸੀਂ ਉਸ ਪਾਸੇ ਜਾਵਾਂਗੇ, ਉੱਧਰ ਵੀ ਸੇਮ ਇੰਨੀ ਔਖਿਆਈ ਆ। ਮਾੜੇ ਕੰਮਾਂ 'ਚ ਹੋ ਸਕਦਾ ਇਸ ਤੋਂ ਜ਼ਿਆਦਾ ਸਾਨੂੰ ਬੰਦੇ ਨੂੰ ਲੁੱਕ ਕੇ ਰਹਿਣਾ ਪੈਂਦਾ, ਬਟ ਇੱਥੇ ਲੁੱਕ ਕੇ ਨਹੀਂ ਰਹਿਣਾ ਪੈਂਦਾ, ਓਪਨਲੀ ਤੁਸੀਂ ਸਭ ਕੁਝ ਕਰ ਰਹੇ ਹੋ। ਬਟ ਅਸੀਂ ਲੈ ਕੇ ਨਹੀਂ ਆ ਪਾ ਰਹੇ, ਅਸੀਂ ਕੋਸ਼ਿਸ਼ ਹੀ ਨਹੀਂ ਕਰਦੇ ਹੈ ਨਾ, ਜਾਂ ਕੋਸ਼ਿਸ਼ ਕਰਦੇ ਹਾਂ, ਉਹ ਸਾਡੀ ਕੋਸ਼ਿਸ਼ ਦੇ ਵਿੱਚ ਉਨੀ ਡੈਡੀਕੇਸ਼ਨ ਨਹੀਂ ਹੁੰਦੀ ਕਿ ਜਿਹਦੇ ਕਰਕੇ
ਕੋਸ਼ਿਸ਼ ਲੋਕਾਂ ਨੂੰ ਕਰਨੀ ਚਾਹੀਦੀ ਹੈ, ਆਪ ਮੁਹਾਰੇ ਹੋਣਾ ਚਾਹੀਦਾ ਹੈ।
ਆਪ ਮੁਹਾਰੇ ਹੋਣਾ ਚਾਹੀਦਾ। ਬਿਲਕੁਲ ਸੁਭਾਵਿਕ ਗੱਲ ਹੈ ਜੀ। ਦੇਖੋ ਹੁਣ ਬੱਚਾ, ਸਿੰਪਲ ਜਿਹੀ ਗੱਲ ਹੈ ਭਾਜੀ, ਬੱਚਾ ਤੁਹਾਡਾ ਸਕੂਲ ਜਾਂਦਾ ਹੈ, ਮਾਂ ਪਿਓ ਨੂੰ ਪਤਾ ਹੁੰਦਾ ਇਹ ਕੀ ਸਿੱਖ ਰਿਹਾ, ਕੀ ਪਾ ਰਿਹਾ ਹੈ। ਉਹ ਉਹਦੇ ਅਕੋਰਡਿੰਗ ਦੇਖੋ ਉਹਦੀਆਂ ਸ਼ਿਕਾਇਤਾਂ ਹੈ ਨਾ, ਉਹਦਾ ਖਾਣ ਪੀਣ, ਉਹਦੇ ਪਹਿਰਾਵਾ, ਸਭ ਕੁਛ ਉਹਦੇ ਅਕੋਰਡਿੰਗ ਮੇਨਟੇਨ ਕਰਦੇ ਆ। ਸੇਮ ਇੱਦਾਂ ਹੀ ਥੋੜ੍ਹਾ ਜਿਹਾ ਹੋਰ ਧਿਆਨ ਦੇ ਲੈਣ ਵੀ ਜੇ ਇਸ ਪਾਸੇ ਵੱਲ ਨੂੰ ਵੀ ਕਰ ਦੇਣ ਤਾਂ ਉਹ ਵੀ ਸੈੱਟ ਹੋ ਜਾਣਾ ਕੰਮ।
ਤਾਂ ਇੱਥੇ ਬਹੁਤ ਸਾਰੇ ਜਿਹੜੇ ਦਰਸ਼ਕ ਨੇ ਜਾਂ ਬਹੁਤ ਸਾਰੇ ਜਿਹੜੇ ਲੋਕ ਨੇ, ਉਹ ਆਪਣੇ ਰਿਵਿਊ ਦਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਲੋਕਾਂ ਨੂੰ ਆਪ ਮੁਹਾਰੇ ਅੱਗੇ ਆਉਣਾ ਪਵੇਗਾ, ਆਪ ਮੁਹਾਰੇ ਹੋ ਕੇ ਜਿਹੜਾ ਸਿੱਖੀ ਦੇ ਨਾਲ ਚੱਲਣ ਦੀ ਇਸ ਵਕਤ ਜ਼ਿਆਦਾ ਜ਼ਰੂਰਤ ਹੈ। ਜੋ ਇਸ ਵਕਤ ਨੌਜਵਾਨ ਨੇ ਜਿਹੜੇ ਉਹ ਗੱਡੀ, ਜਿਨ੍ਹਾਂ ਦੀ ਗੱਡੀ ਲੀਹ ਤੋਂ ਲਹਿ ਗਈ, ਉਹਨਾਂ ਨੂੰ ਦੁਬਾਰਾ ਜਿਹੜਾ ਉਹ ਲੀਹ 'ਤੇ ਆਪ ਮੁਹਾਰੇ ਹੀ ਆਉਣਾ ਪਵੇਗਾ। ਤਾਂ ਫਿਲਹਾਲ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿੰਨੇ ਕੁ ਉਪਰਾਲੇ ਹੁੰਦੇ ਨੇ ਤੇ ਕੀ ਇੰਪੈਕਟ ਪੈਂਦਾ ਇਹਨਾਂ ਦਾ, ਇਹ ਦੇਖਣਾ ਬਹੁਤ ਅਹਿਮ ਰਹੇਗਾ। ਵੀਡੀਓ ਜਰਨਲਿਸਟ ਜਤਿਨ ਦੇ ਨਾਲ ਮੈਂ ਸਮਤਪ੍ਰੀਤ ਸਿੰਘ, ਚੰਡੀਗੜ੍ਹ, Daily Post Punjab Haryana Himachal.